ਅਸੀਂ ਇੱਕ ਗਰੰਟੀ ਕਹੀ ਸੀਗੀ ਕਿ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ ਪੈਨਸ਼ਨ ਜਿਹੜੀ ਉਹ ਦੇਵਾਂਗੇ। ਤੁਸੀਂ ਤਿੰਨ ਦਿਨ ਪਹਿਲਾਂ ਮਾਨ ਸਾਹਿਬ ਨੇ ਟਵੀਟ ਕੀਤਾ, ਮਾਨ ਸਾਹਿਬ ਦਾ ਤੁਸੀਂ ਟਵੀਟ ਦੇਖਿਆ ਹੋਣਾ, ਉਹਨਾਂ ਨੇ ਕਿਹਾ ਕਿ ਜਲਦੀ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਆਪਣੇ ਮਾਵਾਂ ਭੈਣਾਂ ਦੀ ਇੱਕ ਗਰੰਟੀ ਜਿਹੜੀ ਹੈ ਉਹ ਲਾਗੂ ਕਰਨ ਜਾ ਰਹੇ ਹਾਂ। ਸੋ ਜੋ ਅਸੀਂ ਕਿਹਾ ਸੀਗਾ ਉਹ ਅਸੀਂ ਕੀਤਾ। ਛੇ ਮਹੀਨੇ ਪਹਿਲਾਂ ਜਦੋਂ ਅਸੀਂ ਚੋਣ ਮੈਦਾਨ 'ਚ ਥੱਲੇ ਮੈਦਾਨ 'ਚ ਆਏ, ਅਸੀਂ ਜੋ ਕੁਝ ਕਿਹਾ ਸੀਗਾ, ਅਸੀਂ ਕੰਧਾਂ ਦੇ ਉੱਤੇ ਨਾਅਰੇ ਲਿਖਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ। ਪੰਜਾਬ ਦੇ ਲੋਕਾਂ ਨੇ ਇੱਕ ਮੌਕਾ ਦਿੱਤਾ ਔਰ ਬਾਨਵੇਂ ਐਮਐਲਏ ਬਣੇ, ਸਰਦਾਰ ਭਗਵੰਤ ਸਿੰਘ ਮਾਨ ਹੋਣੀ ਮੁੱਖ ਮੰਤਰੀ ਬਣੇ ਔਰ ਮੈਂ ਉਹਨਾਂ ਦੀ ਟੌਪ ਦਸ ਕੈਬਨਿਟ ਦੇ ਵਿੱਚ ਸੀਗਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਹੈ ਜਿਹੜੀ ਕੋਈ ਚੋਣ ਮੈਨੀਫੈਸਟੋ ਨਹੀਂ ਜਾਰੀ ਕਰਦੀ, ਲੋਕਾਂ ਦੇ ਨਾਲ ਜਿਹੜੇ ਗਲਤ ਵਾਅਦੇ ਨਹੀਂ ਕਰਦੀ। ਅਸੀਂ ਜਦੋਂ ਪ੍ਰਚਾਰ ਕਰਦੇ ਸੀਗੇ ਤੇ ਸਾਡੇ ਜਿਹੜੇ ਵਿਰੋਧੀ ਸੀਗੇ ਉਹ ਕਹਿੰਦੇ ਸੀ ਲੋਕਾਂ ਨੂੰ ਗੁੰਮਰਾਹ ਕਰਦੇ। ਅਸੀਂ ਪਹਿਲੀ ਗਰੰਟੀ ਦਿੱਤੀ ਪੰਜਾਬ ਦੇ ਲੋਕਾਂ ਨੂੰ, ਕਿਹਾ ਉਸ ਸਮੇਂ ਬਿਜਲੀ ਦੇ ਬਿੱਲ ਬਹੁਤ ਜ਼ਿਆਦਾ ਸੀਗੇ ਕਿਉਂਕਿ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਅੱਜ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ, ਗੋਇੰਦਵਾਲ ਸਾਹਿਬ ਖਰੀਦਿਆ, ਇਹ ਸਾਰੇ ਥਰਮਲ ਪਲਾਂਟਾਂ ਦਾ ਐਗਰੀਮੈਂਟ ਜਿਹੜੇ ਉਹ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਮਹਿੰਗੇ ਐਗਰੀਮੈਂਟ ਕਰਕੇ ਤੁਹਾਡੇ ਬਿਜਲੀ ਦੇ ਰੇਟ ਇੰਨੇ ਵਧਾਤੇ ਕਿ ਆਮ ਬੰਦੇ ਦਾ ਕਚੂਮਰ ਨਿਕਲ ਗਿਆ, ਵਿਚਾਰੇ ਨੂੰ ਬਿੱਲ ਦੇਣੇ ਔਖੇ ਹੋਏ। ਸੋ ਪਾਰਟੀ ਨੇ ਕਿਹਾ ਸੀਗਾ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਛੇ ਸੌ ਯੂਨਿਟ ਬਿਜਲੀ ਮਾਫ ਕਰਾਂਗੇ ਔਰ ਸਭ ਤੋਂ ਪਹਿਲਾਂ ਮਾਨ ਸਾਹਿਬ ਨੇ ਉਹ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ। ਅੱਜ ਪਚਾਨਵੇਂ ਪਰਸੈਂਟ ਪੰਜਾਬ ਦੇ ਹਰ ਘਰ ਵਿੱਚ ਜਿਹੜਾ ਜ਼ੀਰੋ ਬਿੱਲ ਆਉਂਦਾ। ਸਾਡੀ ਦੂਜੀ ਗਰੰਟੀ ਸਾਡੀ ਦੂਜੀ ਗਰੰਟੀ ਸੀਗੀ ਕਿ ਅਸੀਂ ਦਿੱਲੀ ਦੀ ਤਰਜ਼ ਦੇ ਉੱਤੇ ਮੁਹੱਲਾ ਕਲੀਨਿਕ ਬਣਾਵਾਂਗੇ ਜਿੱਥੇ ਆਮ ਗਰੀਬ ਲੋਕ ਆਪਣਾ ਇਲਾਜ ਕਰਾਉਣ, ਆਪਣੇ ਟੈਸਟ ਕਰਾਉਣ। ਔਰ ਅੱਜ ਪੰਜਾਬ ਦੇ ਵਿੱਚ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਜਿਹੜੇ ਉਹ ਬਣੇ। ਜਿੱਦਾਂ ਮੈਡਮ ਨੇ ਦੱਸਿਆ, ਤੁਹਾਡੇ ਹਲਕੇ ਦੇ ਵਿੱਚ ਵੀ ਚਾਰ ਮੁਹੱਲਾ ਕਲੀਨਿਕ ਜਿਹੜੇ ਬਣ ਗਏ ਆ। ਅਸੀਂ ਤੀਜੀ ਗਰੰਟੀ ਦਿੱਤੀ ਸੀਗੀ ਕਿ ਅਸੀਂ ਆਮ ਲੋਕਾਂ ਦੇ ਬੱਚਿਆਂ ਨੂੰ ਚੰਗੀ ਤੇ ਫ੍ਰੀ ਐਜੂਕੇਸ਼ਨ ਦੇਣ ਵਾਸਤੇ ਵਧੀਆ ਟੌਪ ਦੇ ਸਕੂਲ ਬਣਾਵਾਂਗੇ। ਸੋ ਇਸ ਵੇਲੇ ਇੱਕ ਸੌ ਵੀਹ ਸਕੂਲ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਮਾਨ ਸਾਹਿਬ ਬਣਾ ਰਹੇ ਆ, ਕੁਝ ਬਣ ਗਏ ਆ। ਔਰ ਅਸੀਂ ਚੌਥੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਸਰਕਾਰ ਆਊਗੀ ਤੇ ਜਿਹੜੇ ਬੇਰੁਜ਼ਗਾਰ ਨੌਜਵਾਨ ਆ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਿੱਤੀ, ਜਿਹੜੀ ਇਹ ਰਿਕਾਰਡ ਹੈ। ਔਰ ਅਸੀਂ ਕਿਹਾ ਸੀਗਾ ਕਿ ਜਦੋਂ ਅਸੀਂ ਆਵਾਂਗੇ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੇ ਔਰ ਅਸੀਂ ਪੰਦਰਾਂ ਹਜ਼ਾਰ ਪੰਜਾਬ ਦਾ ਜਿਹੜਾ ਕੱਚਾ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ। ਅਸੀਂ ਕਹਿ ਕੇ ਆਏ ਸੀਗੇ ਕਿ ਸਾਡੀ ਸਰਕਾਰ ਆਪ ਸਰਕਾਰ ਜਿਹੜੀ ਆ, ਇਹ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਲੋਕਾਂ ਦੇ ਘਰ ਘਰ ਜਾ ਕੇ ਕੰਮ ਕਰੂਗੀ। ਪਿਛਲੇ ਤਿੰਨ ਮਹੀਨੇ ਤੁਸੀਂ ਦੇਖਿਆ ਕਿ ਕਿੱਦਾਂ ਸਾਡੀ ਸਰਕਾਰ ਜਿਹੜੀ ਆ ਉਹ ਮੈਦਾਨ ਦੇ ਵਿੱਚ ਆਈ, ਸਾਡੇ ਅਫਸਰ ਤੁਹਾਡੇ ਘਰਾਂ ਤੱਕ ਆਏ। ਔਰ ਅਸੀਂ ਚੌਥਾ ਜਿਹੜਾ ਅਸੀਂ ਛੇਵੀਂ ਗਲਤੀ ਸੀਗੀ, ਅਸੀਂ ਆਟਾ ਦਾਲ ਜਿਹੜੀ ਹੈ ਉਹਦੀ ਹੋਮ ਡਿਲੀਵਰੀ ਕਰਾਂਗੇ। ਉਹਦਾ ਇੱਕ ਟ੍ਰੇਲਰ ਜਿਹੜਾ ਉਹ ਅਸੀਂ ਪਹਿਲਾ ਟ੍ਰਾਇਲ ਜਿਹੜਾ ਉਹ ਅਸੀਂ ਕਰ ਲਿਆ, ਤੁਹਾਡੇ ਕੋਲ ਵੀ ਆਏ ਹੋਣਗੇ। ਅਗਲਾ ਉਹਦਾ ਜਿਹੜਾ ਪੱਕੇ ਤੌਰ ਤੇ ਜੂਨ ਦੇ ਵਿੱਚ ਅਸੀਂ ਸ਼ੁਰੂ ਕਰ ਰਹੇ ਹਾਂ। ਔਰ ਅਸੀਂ ਕਿਹਾ ਸੀਗਾ ਕਿ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋ ਜਾਂਦੇ ਜਾਂ ਪੰਜਾਬ ਪੁਲਿਸ ਦੇ ਜਿਹੜੇ ਸਾਡੇ ਯੋਧੇ ਆ ਸ਼ਹੀਦ ਹੁੰਦੇ ਆ, ਇਹਨਾਂ ਦੇ ਪਰਿਵਾਰਾਂ ਦੀ ਕੋਈ ਮਦਦ ਨਹੀਂ ਕਰਦਾ। ਔਰ ਅਸੀਂ ਇੱਕ ਕਰੋੜ ਤੇ ਇੱਕ ਇੱਕ ਨੌਕਰੀ ਜਿਹੜੀ ਹੈ ਉਸ ਪਰਿਵਾਰ ਨੂੰ ਦੇਵਾਂਗੇ। ਔਰ ਉਹ ਜਦੋਂ ਕਿਤੇ ਇੱਦਾਂ ਦੀ ਦੁਖਦਾਈ ਘਟਨਾ ਹੁੰਦੀ ਹੈ ਤੇ ਮਾਨ ਸਾਹਿਬ ਆਪ ਖੁਦ ਜਾ ਕੇ ਜਿਹੜਾ ਉਹ ਚੈੱਕ ਦੇ ਕੇ ਆਉਂਦੇ ਆ। ਅਸੀਂ ਕਿਹਾ ਸੀਗਾ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਪਾਣੀ ਧਰਤੀ ਹੇਠਲਾ ਢਾਈ ਸੌ ਫੁੱਟ ਥੱਲੇ ਚਲਾ ਗਿਆ। ਅਸੀਂ ਨਹਿਰੀ ਪਾਣੀ ਦੀ ਸਪਲਾਈ ਪਿਛਲੀ ਵਾਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਨਹਿਰੀ ਪਾਣੀ ਪਹੁੰਚਿਆ ਔਰ ਐਤਕਾਂ ਵੀ ਸਭ ਪਾਸੇ ਖਾਲੇ, ਸੂਏ, ਨਹਿਰਾਂ ਬਣ ਰਹੀ ਹੈ। ਔਰ ਅਸੀਂ ਤੈਅ ਕੀਤਾ ਕਿ ਪੀਣ ਲਈ ਵੀ ਨਹਿਰੀ ਪਾਣੀ ਦੀ ਸਪਲਾਈ ਕਰਾਂਗੇ ਘਰਾਂ ਦੇ ਵਿੱਚ, ਇੰਡਸਟਰੀ ਵਾਸਤੇ ਵੀ ਕਰਾਂਗੇ, ਖੇਤੀ ਵਾਸਤੇ ਵੀ ਕਰਾਂਗੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਕੁਝ ਅਸੀਂ ਕਿਹਾ ਸੀਗਾ, ਅਸੀਂ ਇੱਕ ਗਰੰਟੀ ਕਹੀ ਸੀਗੀ ਕਿ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ ਪੈਨਸ਼ਨ ਜਿਹੜੀ ਉਹ ਦੇਵਾਂਗੇ। ਤੁਸੀਂ ਤਿੰਨ ਦਿਨ ਪਹਿਲਾਂ ਮਾਨ ਸਾਹਿਬ ਨੇ ਟਵੀਟ ਕੀਤਾ, ਮਾਨ ਸਾਹਿਬ ਦਾ ਤੁਸੀਂ ਟਵੀਟ ਦੇਖਿਆ ਹੋਣਾ, ਉਹਨਾਂ ਨੇ ਕਿਹਾ ਕਿ ਜਲਦੀ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਆਪਣੇ ਮਾਵਾਂ ਭੈਣਾਂ ਦੀ ਇੱਕ ਗਰੰਟੀ ਜਿਹੜੀ ਹੈ ਉਹ ਲਾਗੂ ਕਰਨ ਜਾ ਰਹੇ ਹਾਂ। ਸੋ ਜੋ ਅਸੀਂ ਕਿਹਾ ਸੀਗਾ ਉਹ ਅਸੀਂ ਕੀਤਾ। ਜੋ ਤੁਹਾਡੇ ਹਲਕੇ ਦੇ ਵਿੱਚ ਸਾਡੀ ਐਮਐਲਏ ਸਾਹਿਬਾਂ ਨੇ ਕੰਮ ਕਰਾਇਆ ਉਹ ਤੁਹਾਨੂੰ ਦੱਸ ਕੇ ਗਏ ਆ। ਸਾਡੇ ਐਮਐਲਏ ਨੇ ਆਪੋ ਆਪਣੇ ਹਲਕਿਆਂ ਦਾ ਪੂਰਾ ਰੂਪ ਹੀ ਬਦਲਤਾ, ਵੱਧ ਤੋਂ ਵੱਧ ਕੰਮ ਕਰ ਰਹੇ ਆ। ਪਰ ਇੱਕ ਗੱਲ ਨੋਟ ਕਰਿਓ, ਤੁਸੀਂ ਸਾਨੂੰ ਵੋਟਾਂ ਪੰਜ ਸਾਲ ਵਾਸਤੇ ਪਾਈਆਂ ਸੀਗੀਆਂ, ਅਜੇ ਸਿਰਫ ਦੋ ਸਾਲ ਹੋਏ ਆ। ਜਿਹੜੇ ਕੋਈ ਕੰਮ ਰਹਿ ਵੀ ਗਏ ਉਹਦੇ ਤਿੰਨ ਸਾਲ ਕੰਮ ਕਰਦੇ ਆ। ਮਾਨ ਸਾਹਿਬ ਦੀ ਸਰਕਾਰ ਨੇ ਤਿੰਨਾਂ ਸਾਲਾਂ ਦੇ ਵਿੱਚ ਪੂਰਾ ਪੰਜਾਬ ਬਦਲ ਦੇਣਾ। ਸੋ ਮੈਨੂੰ ਲੋਕ ਸਭਾ ਦੇ ਵਿੱਚ ਤੁਸੀਂ ਭੇਜਣਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜੇ ਦਿੱਲੀ ਦੇ ਵਿੱਚੋਂ ਦਿੱਲੀ ਦੇ ਨਾਲ ਸੰਬੰਧਿਤ ਜਿਹੜੀਆਂ ਸਾਡੀਆਂ ਕੇਂਦਰ ਦੀਆਂ ਸਕੀਮਾਂ ਉਹੀ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਲੈ ਕੇ ਆਵਾਂਗੇ। ਆਪਣਾ ਜਿਹੜਾ ਫੰਡ ਹੈ ਐਮਪੀ ਲੈਡ ਫੰਡ, ਉਹ ਜਿੰਨਾ ਮਿਲੂਗਾ ਵੇਰਕੇ ਹਲਕੇ ਵਾਸਤੇ ਜਿੰਨਾ ਵੀ ਮਤਲਬ ਜਿਹੜਾ ਜੀਵਨ ਜੋਤ ਜੀ ਕਹਿਣਗੇ ਆਪਾਂ ਤੁਹਾਨੂੰ ਦਾਂਗੇ। ਆਪਾਂ ਜੋ ਵੀ ਇਹ ਮੰਗਣਗੇ ਕਿ ਵੇਰਕੇ ਨੂੰ ਧਾਲੀਵਾਲ ਸਾਹਿਬ ਆ ਦੇ ਦਿਓ, ਆਪਣੇ ਪੂਰਬੀ ਹਲਕੇ ਨੂੰ ਆ ਦੇ ਦਿਓ, ਆਪਾਂ ਉਸ ਵੇਲੇ ਦੇਵਾਂਗੇ। ਆਪਾਂ ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਆਪਾਂ ਆਪਣੀ ਇੰਡਸਟਰੀ ਲੈ ਕੇ ਆਉਣੀ ਹੈ, ਆਪਾਂ ਆਪਣਾ ਟ੍ਰੇਡ ਉਹਨੂੰ ਮਜ਼ਬੂਤ ਕਰਨਾ। ਤੁਹਾਨੂੰ ਚੇਤਾ ਹੋਊਗਾ ਕਿ ਜੋ ਡਾਕਟਰ ਮਨਮੋਹਨ ਸਿੰਘ ਹੋਣੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਇੱਕ ਆਪਾਂ ਨੂੰ ਇੰਟਰਨੈਸ਼ਨਲ ਯੂਨੀਵਰਸਿਟੀ, ਇੱਕ ਆਪਾਂ ਨੂੰ ਪੀਜੀਆਈ ਲੈਵਲ ਦਾ ਹਸਪੀਟਲ ਦਿੱਤਾ ਸੀਗਾ। ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹ ਦੋਵੇਂ ਚੀਜ਼ਾਂ ਬਠਿੰਡੇ 'ਚ ਲੈ ਗਏ। ਸੋ ਮੈਂ ਲੜਾਈ ਲੜੂੰਗਾ ਦਿੱਲੀ ਦੇ ਵਿੱਚ ਕਿ ਸਾਨੂੰ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਦਿੱਤੀ ਜਾਵੇ, ਇੱਕ ਸਾਨੂੰ ਪੀਜੀਆਈ ਦੇ ਲੈਵਲ ਦਾ ਹਸਪੀਟਲ ਦਿੱਤਾ ਜਾਵੇ। ਇਹ ਲੜਾਈਆਂ ਤੁਹਾਡੀਆਂ, ਮੈਂ ਉੱਥੇ ਜਾ ਕੇ ਲੜੂੰਗਾ। ਮੈਂ ਅੰਮ੍ਰਿਤਸਰ ਦੀਆਂ ਲੜਾਈਆਂ, ਅੰਮ੍ਰਿਤਸਰ ਦੇ ਬਹੁਤ ਸਾਰੇ ਮੁੱਦੇ, ਬਹੁਤ ਸਾਰੇ ਫਲਾਈਓਵਰ ਬਣਨ ਵਾਲੇ ਆ, ਬਹੁਤ ਸਾਰੇ ਰੇਲਵੇ ਫਾਟਕਾਂ ਦੇ ਉੱਤੇ ਜਿਹੜੇ ਉਹ ਪੁਲ ਬਣਨ ਵਾਲੇ ਆ, ਟ੍ਰੈਫਿਕ ਦਾ ਮਸਲਾ, ਕਈ ਮਸਲੇ ਆ। ਇਹ ਸਾਰੇ ਮਸਲੇ ਮੈਂ ਦਿੱਲੀ ਜਾ ਕੇ ਮਾਨ ਸਾਹਿਬ ਦੇ ਨਾਲ, ਮਾਨ ਸਾਹਿਬ ਦੀ ਸਰਕਾਰ ਹੈ, ਦਿੱਲੀ 'ਚ ਅਸੀਂ ਜ਼ੋਰ ਲਾਵਾਂਗੇ, ਮਾਨ ਸਾਹਿਬ ਇੱਥੇ ਪੰਜਾਬ 'ਚ ਜ਼ੋਰ ਲਾਉਣਗੇ ਤਾਂ ਅਸੀਂ ਪੰਜਾਬ ਦੀ ਕਾਇਆ ਕਲਪ ਕਰਾਂਗੇ। ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹ ਸਰ ਅਸੀਂ ਬਣਾਉਣ ਵੱਲ ਵਧ ਰਹੇ। ਤੇਰਾਂ ਜ਼ੀਰੋ ਦਾ ਮਤਲਬ ਇਹੀ ਹੈ ਕਿ ਦਿੱਲੀ ਸਾਡੇ ਨਾਲ ਜਿਹੜਾ ਧੱਕਾ ਕਰਦੀ ਹੈ, ਉਸ ਧੱਕੇ ਨੂੰ ਅਸੀਂ ਬੰਦ ਕਰਨਾ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜਿੱਦਾਂ ਤੁਸੀਂ ਬਾਈ ਦੇ ਵਿੱਚ ਦੋ ਵੱਡੇ ਬਘਿਆੜ ਜਿਹੜੇ ਕਹਿੰਦੇ ਕਿ ਅਸੀਂ ਨਹੀਂ ਹੱਸ ਸਕਦੇ, ਜਿੱਦਾਂ ਤੁਸੀਂ ਜੀਵਨ ਜੋਤ ਕੌਰ ਦੀ ਮਦਦ ਕੀਤੀ ਸੀ, ਜਿੱਦਾਂ ਤੁਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਉਸੇ ਤਰ੍ਹਾਂ ਹੀ ਹੁਣ ਮੈਨੂੰ ਵੀ ਵੋਟਾਂ ਪਾ ਕੇ ਜਿਹੜਾ ਉਹ ਕਾਮਯਾਬ ਕਰਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੇ ਹਲਕੇ ਵਾਸਤੇ ਜੋ ਵੀ ਸਾਡੇ ਬਲਾਕ ਪ੍ਰਧਾਨ, ਸਾਡੀ ਮੈਡਮ ਜੀਵਨ ਜੋਤ ਕੌਰ ਜੋ ਵੀ ਕਹਿਣਗੇ, ਮੈਂ ਤੁਹਾਡੀ ਸੇਵਾ ਵਿੱਚ ਜਿਹੜਾ ਉਹ ਤਤਪਰ ਰਹੂੰਗਾ। ਮੈਂ ਇਹੀ ਤੁਹਾਨੂੰ ਬੇਨਤੀ ਕਰ ਰਿਹਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you sir. ਆਪਾਂ ਹੁਣ ਜਿਹੜਾ ਨਾਰਾ ਲਾ ਕੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਈਏ।
ਇੱਕ ਮੈਂ ਭੁੱਲ ਗਿਆ ਕਿ ਜਿਹੜੇ ਸਾਡਾ ਅੱਜ ਦੀ ਮੀਟਿੰਗ ਜਿਨ੍ਹਾਂ ਨੇ ਅਰੇਂਜ ਕੀਤੀ ਆ, ਹੁੰਦਲ ਸਾਹਿਬ, ਹੁੰਦਲ ਪਰਿਵਾਰ ਸਾਡੇ ਰਿਟਾਇਰਡ ਡਿਪਟੀ ਡਾਇਰੈਕਟਰ ਨੇ, ਉਹਨਾਂ ਦੇ ਪਿਤਾ ਜੀ ਵੀ, ਉਹਨਾਂ ਨੇ ਦੱਸਿਆ ਕਿ ਅਸੀਂ ਪਾਰਟੀ ਦੇ ਬਹੁਤ ਮਤਲਬ ਕੰਮ ਕਰਦੇ ਆ ਔਰ ਸੋ ਇਹਨਾਂ ਨੇ ਸਾਡੀ ਮਦਦ ਕੀਤੀ ਆ, ਮਦਦ ਕਰ ਰਹੇ ਆ।
ਬਾਅਦ ਚ ਕਰਦੇ ਹਾਂ। ਬਾਹਰ ਜਾ।